ਸਟੋਰੀ ਤੁਸੀਂ Trailer ਵੇਖਿਆ, ਕਿਵੇਂ ਦਾ ਤੁਹਾਨੂੰ ਲੱਗਾ, ਅਹਿਸਾਸ ਕਿਵੇਂ ਦਾ?
ਬਹੁਤ ਵਧੀਆ ਸਟੋਰੀ ਭਾਈ, ਜਿੱਦਾਂ ਆਪਣਾ ਜਿਹੜਾ ਇਤਿਹਾਸ ਆ ਚੁਰਾਸੀ ਬਾਰੇ ਵੀ ਵਿੱਚ ਦੱਸਿਆ ਗਿਆ ਤੇ ਸਾਰੀਆਂ ਕਹਾਣੀਆਂ ਦੱਸੀਆਂ ਗਈਆਂ। ਬਾਕੀ ਥੋੜੀ ਇਮੋਸ਼ਨਲ ਸਾਈਡ ਵੀ ਹੈਗੀ ਹੈ ਮੂਵੀ। ਬਾਕੀ ਜਦੋਂ ਅਸੀਂ ਵੇਖਾਂਗੇ ਤੇ ਵੇਖਣੀ ਬਣਦੀ ਫਿਲਮ ਜਿਸ ਹਿਸਾਬ
ਬਣਦੀ ਵੇਖਣੀ ਬਣਦੀ ਹੈ, ਬਣਦੀ।
Trailer ਭਾਜੀ ਬਹੁਤ ਵਧੀਆ ਲੱਗਾ। ਆਪਾਂ ਉੱਦਾਂ ਵੀ Jimmy shergill ਦੇ ਫੈਨ ਆ। ਆਪਾਂ ਮੇਲ ਕਰਾ ਦੇ ਰੱਬਾ ਪਹਿਲਾਂ ਮੂਵੀ ਦੇਖੀ ਹੋਈ ਉਹਦੀ, ਆਪਾਂ ਨੂੰ ਬਹੁਤ ਵਧੀਆ ਉਹ ਲੱਗੀ ਸੀਗੀ।
ਨਹੀਂ, ਕਲੇਸ਼ ਤਾਂ ਨਹੀਂ ਹੁੰਦਾ ਉੱਦਾਂ, ਲੜਦੇ ਲੁੜਦੇ ਤਾਂ ਨਹੀਂ ਭਾਜੀ ਉੱਦਾਂ।
ਗੱਲ ਗੁੱਲ ਸ਼ੇਅਰ ਕਰ ਦਿੰਦੇ?
ਸਾਰੀ ਪ੍ਰੋਪਰ ਹੀ ਭਾਈ, ਸਹੇਲੀਆਂ ਸਹੂਲੀਆਂ ਦੇ ਬਾਰੇ ਉੱਦਾਂ ਸਾਰਾ ਕੁਝ ਭਰਾਵਾਂ ਨਾਲ ਸ਼ੇਅਰ ਹੁੰਦਾ ਯਾਰ।
ਅੱਛਾ, ਮੇਰੇ ਨਾਲ ਇਹ ਵੱਡਾ ਵਾ, ਮੈਂ ਨਿੱਕਾ ਵਾ।
ਲੜਾਈ ਲੜੂਈ ਹੁੰਦੀ ਤੁਹਾਡੀ?
ਲੜਾਈ ਭਾਈ ਹੁੰਦੀ, ਲੜਾਈ ਤੇ ਬਿਨਾਂ ਸਰਦਾ ਨਹੀਂ ਸਾਡਾ।
ਤੇ ਮਨਾਉਂਦਾ ਕੌਣ ਹੈ ਇੱਕ ਦੂਜੇ ਤੁਹਾਨੂੰ ਪਹਿਲਾਂ?
ਮਨਾਉਂਦਾ ਬਾਈ, ਮਨਾਉਣ ਵਾਲਾ ਕੁਛ ਨਹੀਂ ਹੈਗਾ ਸਾਡੇ 'ਚ। ਨਾ ਨਾ, ਮਨਾਉਣਾ ਕਿੱਥੇ, ਮੈਨੂੰ ਸੋਰੀ ਕਹਿਣੀ ਪੈਂਦੀ, ਕੱਪੜੇ ਪਾਣੇ ਪੈਂਦੇ ਨੇ।
ये फिल्म शायद उनतीस अगस्त को आ रही है ना, सो मैं भाई के साथ पक्का जाऊंगा।
आपके भाई हैं?
हाँ हाँ भैया, भाई है।
कैसा प्यार है दोनों का?
बहुत तगड़ा, आप देख सकते हैं।
ਸਤਿ ਸ਼੍ਰੀ ਅਕਾਲ, ਮੈਂ ਰਜਤ ਚਲੋਤਰਾ ਤੇ ਤੁਸੀਂ ਵੇਖ ਰਹੇ ਹੋ bollywood tadka punjabi. ਭਾਈ ਭਾਈਆਂ ਦਾ ਪਿਆਰ ਇੱਕ ਇਹੋ ਜਿਹਾ ਰਿਸ਼ਤਾ ਹੁੰਦਾ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ। ਜਿੱਥੇ ਭਰਾ ਖੜ ਜਾਂਦਾ, ਉੱਥੇ ਕਈ ਵਾਰੀ ਕੋਈ ਵੀ ਨਹੀਂ ਖੜਦਾ। ਤੇ ਇੱਕ ਇਹੋ ਜਿਹੇ ਇਮੋਸ਼ਨਲ ਰਿਸ਼ਤੇ ਤੇ, ਇੱਕ ਸੰਜੀਦਾ ਰਿਸ਼ਤੇ ਤੇ ਇੱਕ ਫਿਲਮ ਆ ਰਹੀ ਹੈ Maa Jaye, ਜੋ ਉਨੱਤੀ ਅਗਸਤ ਨੂੰ ਰਿਲੀਜ਼ ਹੋ ਰਹੀ ਹੈ। Jimmy shergill, manav vij starrer film ਦੇ ਵਿੱਚ ਇਹ ਦੋਨਾਂ ਇੱਕ ਦੂਜੇ ਦੇ ਭਰਾ ਬਣੇ ਹੋਏ ਨੇ, ਜੋ ਇੱਕ ਹੈਂਡੀਕੈਪ ਹੁੰਦਾ ਤੇ ਜਿਹੜਾ ਆਪਣੇ ਭਰਾ ਦੀ ਮਦਦ ਕਰਦਾ। ਇੱਕ ਕਾਫੀ ਅੱਛੀ ਸਟੋਰੀ ਹੈ ਜੋ Trailer ਨੂੰ ਵੀ ਕਾਫੀ ਪਿਆਰ ਮਿਲ ਰਿਹਾ। ਤੇ ਇਸ ਦੇ ਰਿਲੇਟਡ ਹੀ ਅਸੀਂ ਪਹੁੰਚੇ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਲਈ। ਉਹਨਾਂ ਕੋਲ ਪੁੱਛਾਂਗੇ ਉਹਨੂੰ Trailer ਕਿਵੇਂ ਦਾ ਲੱਗਿਆ, ਉਹਨਾਂ ਨੂੰ Trailer ਵੀ ਵਿਖਾਵਾਂਗੇ ਤੇ ਉਹਨਾਂ ਦੇ ਭਰਾਵਾਂ ਭਰਾਵਾਂ ਦੀ ਜਿਹੜੀ ਇਹ ਗੱਲਾਂ ਬਾਤਾਂ ਵੀ ਉਹਨਾਂ ਕੋਲ ਪੁੱਛਾਂਗੇ, ਭਰਾਵਾਂ ਦੇ ਨਾਲ ਕਿਹੋ ਜਿਹਾ ਪਿਆਰ ਹੈ, ਕਿਹੋ ਜਿਹੀ ਬੌਂਡਿੰਗ ਹੈ ਤੇ ਫਿਲਮ ਦਾ Trailer ਉਹਨਾਂ ਨੂੰ ਕਿਵੇਂ ਦਾ ਲੱਗਾ ਤੇ ਫਿਲਮ ਨੂੰ ਲੈ ਕੇ ਕਿਹੋ ਜਿਹੀ ਉਹਨਾਂ ਦੀ ਉਡੀਕ ਹੈ। ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦੇ ਸਵਾਲ। ਭਾਈ, ਤੁਸੀਂ Trailer ਵੇਖਿਆ ਹੁਣੇ, ਤੁਹਾਨੂੰ ਅ, Maa Jaye ਫਿਲਮ ਦਾ Trailer ਵੇਖਿਆ ਤੁਸੀਂ, ਤੁਹਾਨੂੰ ਕਿਵੇਂ ਦਾ ਲੱਗਾ?
ਵਧੀਆ ਲੱਗਾ ਭਾਜੀ। ਆਪਾਂ ਦੇਖਿਆ Trailer ਵਿੱਚ ਦੱਸਿਆ ਕਿੱਦਾਂ ਆਪਾਂ ਭਰਾ ਭਰਾ ਕਿੱਦਾਂ ਇਕੱਠੇ ਰਹਿੰਦੇ ਆ ਤੇ ਭਰਾਵਾਂ ਦੇ ਪਿਆਰ ਬਾਰੇ ਦੱਸਿਆ।
ਹਾਂਜੀ
ਤੇ ਆਹ ਸਾਰੇ ਮੇਰੇ ਭਰਾ ਹੀ ਆ, ਭਰਾਵਾਂ ਨਾਲ ਵੱਧ ਹੀ ਆ, ਮੇਰਾ ਸਗਾ ਭਰਾ ਵਾ, ਵੱਡਾ ਭਰਾ ਭਾਈ।
ਅੱਛਾ ਜੀ। ਠੀਕ ਹੈ।
ਹੁੰਦੀਆਂ ਲੜਾਈਆਂ ਚੜਾਈਆਂ, ਪਰ ਉਹੀ ਹਾਸੀਆਂ ਖੇਡੀਆਂ ਤੇ ਪਿਆਰ ਆਂਦਾ।
ਵੱਡਾ ਕੌਣ ਆ ਤੁਹਾਡੇ ਚੋਂ, ਵੱਡਾ ਕੌਣ ਆ?
ਵੱਡੇ ਭਾਈ ਮੇਰੇ ਸਾਰੇ ਵੱਡੇ ਭਰਾ ਇਹ। ਅੱਛਾ, ਮੇਰੇ ਨਾਲ ਇਹ ਵੱਡਾ ਵਾ, ਮੈਂ ਨਿੱਕਾ ਵਾ।
ਲੜਾਈ ਲੜੂਈ ਹੁੰਦੀ ਤੁਹਾਡੀ?
ਲੜਾਈ ਭਾਈ ਹੁੰਦੀ, ਲੜਾਈ ਤੇ ਬਿਨਾਂ ਸਰਦਾ ਨਹੀਂ ਸਾਡਾ।
ਤੇ ਮਨਾਉਂਦਾ ਕੌਣ ਆ ਇੱਕ ਦੂਜੇ ਤੁਹਾਨੂੰ ਪਹਿਲਾਂ?
ਮਨਾਉਂਦਾ ਬਾਈ, ਮਨਾਉਣ ਵਾਲਾ ਕੁਛ ਨਹੀਂ ਹੈਗਾ ਸਾਡੇ 'ਚ।
ਮਨਾਉਂਦਾ ਭਾਜੀ ਉਹ ਨਿੱਕਾ ਵਾ ਨਾ।
ਨਾ ਨਾ, ਮਨਾਉਣਾ ਕਿੱਥੇ, ਮੈਨੂੰ ਸੋਰੀ ਕਹਿਣੀ ਪੈਂਦੀ, ਕੱਪੜੇ ਪਾਣੇ ਪੈਂਦੇ ਨੇ।
ਅੱਛਾ, ਤੁਸੀਂ ਫਿਰ ਜਾਓਗੇ ਫਿਲਮ ਵੇਖਣ Jimmy shergill ਹੋਣਾ ਦੀ ਤੇ ਮਨ?
ਜ਼ਰੂਰ ਜਾਵਾਂਗੇ, ਜ਼ਰੂਰ ਜਾਣਾ ਵੇਖਣੇ ਫਿਲਮ, ਜ਼ਰੂਰ ਜਾਣਾ।
ਭਾਜੀ ਉਹਨਾਂ ਦੇ ਆਪਾਂ।
ਪੱਕੇ ਫੈਨ।
ਅੱਗੇ ਵੇਖੀਆਂ ਤੁਸੀਂ ਫਿਲਮਾਂ?
ਹਾਂਜੀ ਹਾਂਜੀ ਭਾਜੀ, ਮੇਲ ਕਰਾ ਦੇ ਰੱਬਾ ਵੇਖੀ ਆ।
ਅੱਛਾ ਜੀ।
ਉਹਦੇ ਭਾਜੀ ਪੱਕੇ ਫੈਨ ਆ, ਬਹੁਤ ਵਧੀਆ ਫਿਲਮ ਉਹਨਾਂ ਦੀ।
ਤੁਹਾਡਾ ਹੈਗੇ ਭਰਾ ਉਦਾਂ ਤੁਹਾਡੇ ਹੈਗੇ?
ਹਾਂਜੀ ਭਾਜੀ, ਆਹੀ ਆ ਭਰਾ ਆਪਣੇ ਸਾਰੇ ਆ, ਸਾਰੇ ਇਕੱਠੇ ਜੰਮੇ ਪਲੇ।
ਜੰਮੇ ਪਲਿਆਂ ਤੋਂ ਇਕੱਠੇ
ਸਾਰੇ ਭਾਈ ਹੁੰਦੇ ਵੇ ਤਾਂ।
ਹਾਂਜੀ ਹਾਂਜੀ ਭਾਜੀ, ਸਾਰੇ ਭਰਾ ਭਰਾ।
ਕਿਹੋ ਜਿਹਾ ਰਿਸ਼ਤਾ, ਗੱਲਾਂ ਗੁੱਲਾਂ ਸ਼ੇਅਰ ਹੁੰਦੀਆਂ?
ਗੱਲਾਂ ਭਾਜੀ ਸ਼ੇਅਰ ਕਰਨੀਆਂ ਪੈਂਦੀਆਂ, ਹੋਰ ਕੋਈ ਹੈ ਕੋਣ ਆਪਣਾ, ਮਤਲਬ ਆਪਣੇ ਭਰਾ ਹੀ ਆ।
ਭਾਜੀ ਇਹ ਬੇਇੱਜ਼ਤੀ ਕਰਦੇ ਸੀ ਆਪਾਂ।
ਰੌਣਕ ਮੇਲਾ। ਸਟੋਰੀ ਤੁਸੀਂ Trailer ਵੇਖਿਆ, ਕਿਵੇਂ ਦਾ ਤੁਹਾਨੂੰ ਲੱਗਾ, ਅਹਿਸਾਸ ਕਿਹੋ ਜਿਹਾ?
ਬਹੁਤ ਵਧੀਆ ਸਟੋਰੀ ਭਾਜੀ, ਜਿੱਦਾਂ ਆਪਣਾ ਜਿਹੜਾ ਇਤਿਹਾਸ ਆ ਚੁਰਾਸੀ ਬਾਰੇ ਵੀ ਵਿੱਚ ਦੱਸਿਆ ਗਿਆ ਤੇ ਸਾਰੀਆਂ ਕਹਾਣੀਆਂ ਦੱਸੀਆਂ ਗਈਆਂ।
ਹਾਂਜੀ ਹਾਂਜੀ
ਬਾਕੀ ਥੋੜੀ ਇਮੋਸ਼ਨਲ ਸਾਈਡ ਵੀ ਹੈਗੀ ਹੈ ਮੂਵੀ। ਬਾਕੀ ਜਦੋਂ ਅਸੀਂ ਵੇਖਾਂਗੇ ਤੇ ਵੇਖਣੀ ਬਣਦੀ ਫਿਲਮ।
ਬਣਦੀ ਬਣਦੀ ਵੇਖਣੀ ਬਣਦੀ ਹੈ, ਬਣਦੀ ਕਿ ਜਿਹੜਾ ਪਿਆਰ ਆ ਉਹ ਜ਼ਰੂਰੀ ਹੈ ਦਿਖਾਣਾ ਦੁਨੀਆ ਨੂੰ ਵੀ ਨਾ, ਕਿ ਜਿੱਦਾਂ ਆਪਣੇ ਭਰਾਵਾਂ 'ਚ ਪਿਆਰ ਕਿੰਨਾ ਵਾ, ਤੇ ਅੱਜ ਕੱਲ੍ਹ ਲੋਕ ਭੁੱਲ ਗਏ ਆ।
ਪਾਸਟ ਨੂੰ ਭੁੱਲ ਗਏ ਆ।
ਕਿਉਂਕਿ ਭੁੱਲ ਗਏ ਆ ਲੋਕ ਚੀਜ਼ਾਂ ਨੂੰ, ਮਤਲਬ ਕਿ ਜ਼ਿਆਦਾ ਵੈਸਟਰਨ ਹੋ ਚੁੱਕੇ ਨੇ ਤੇ ਉਸ ਕਰਕੇ ਭੁੱਲ ਗਏ ਆ ਲੋਕ।
ਉਨੱਤੀ ਅਗਸਤ ਨੂੰ ਆ ਰਹੀ ਉੱਦਾਂ ਫਿਲਮ, ਜੇ Jimmy Shergill ਹੁਣ ਵੇਖਦੇ ਹੋਣ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਭਾਜੀ, ਅਸੀਂ ਤੇ ਸ਼ੁਰੂ ਤੋਂ ਫੈਨ
ਅਸੀਂ ਤੇ ਮਿਲਣਾ ਚਾਹਾਂਗੇ ਭਾਜੀ, ਅਸੀਂ ਤੇ ਮਿਲਣਾ ਚਾਹਾਂਗੇ।
ਮਿਲਣਾ ਚਾਹਾਂਗੇ ਤੁਹਾਡੇ।
ਫਿਲਮ ਵਾਹਵਾ ਟਾਈਮ ਬਾਅਦ ਹੋਈ ਜਾਣਾ ਆਪਣੀ ਆਹ ਵਾਲੀ ਫਿਲਮ। ਅੱਗੇ ਮਿਲ ਕਰਾ ਦੇ ਰੱਬਾ ਆਈ, ਉਸ ਤੋਂ ਪਹਿਲਾਂ ਪਹਿਲਾਂ ਦੋ ਦਿਨ ਆਈਆਂ ਵਾ, ਮਤਲਬ ਆਹ ਵਾਹਵਾ ਟਾਈਮ ਬਾਅਦ ਜਿਹੜੀ Punjabi ਫਿਲਮ ਆਈ ਆ।
ਯੂਨੀਕ ਸਟੋਰੀ ਵਾਲੀ ਲੱਗਦਾ ਮੈਨੂੰ।
ਆਹੀ ਭਰਾਵਾਂ ਦੇ ਕਰਕੇ ਤੁਸੀਂ ਦੇਖਣ ਜਾਓਗੇ?
ਬਿਲਕੁਲ ਭਾਜੀ, ਆਪਾਂ ਸਾਰੇ ਇਕੱਠੇ ਹੋ ਕੇ ਜਾਵਾਂਗੇ ਭਾਜੀ।
ਜਾਓਗੇ ਮਤਲਬ ਸਾਰੇ?
ਜ਼ਰੂਰ ਭਾਈ, ਜ਼ਰੂਰ ਜਾਣਾ, ਜਾਣਾ ਜ਼ਰੂਰ ਭਾਈ, ਜ਼ਰੂਰ ਜਾਣਾ ਆਪਾਂ।
Jimmy Shergill okay ਪੂਰਾ।
Jimmy Shergill ਭਾਜੀ ਜਿੰਦਾਬਾਦ।
ਜਿੰਦਾਬਾਦ।
Thank you ਭਾਜੀ।
Thank you sir. उनतीस अगस्त को फिल्म आ रही है Maa Jaye, आपने अभी Trailer देखा, आपको कैसा लगा?
Trailer काफ़ी अच्छा था, मैं देखा, मतलब काफ़ी अच्छा था एकदम। भाई भाई का प्यार इसमें दिख रहा था, झलक रहा था, जो कि मुझे काफ़ी अच्छा लगा।
आप कहाँ से वैसे?
मैं प्रॉपर बिहार से हूँ, बिहार बक्सर से, लेकिन Punjab में मैं लवली प्रोफेशनल।
तो फिल्म तो Punjabi है, फिर आपने देखा Trailer?
हाँ, देखा, इसलिए तो मेरे को काफ़ी मज़ा आया। और ये फिल्म शायद उनतीस अगस्त को आ रही है ना, सो मैं भाई के साथ पक्का जाऊंगा।
आपके भाई हैं?
हाँ हाँ, क्या भाई है।
कैसा प्यार है दोनों का?
बहुत तगड़ा, आप देख सकते हैं।
बहुत बढ़िया।
और फिर आप फिल्म देखने जाओगे?
बिल्कुल बिल्कुल।
आपको कैसा लगा Trailer?
बहुत बढ़िया लगा। इसमें मतलब Trailer देख के ये पता चल रहा है कि दोनों भाइयों का प्यार बहुत अच्छा है और हर पार्ट ऑफ लाइफ में जैसे हम लोग करते आए हैं वैसे सपोर्ट करते रहना चाहिए भाइयों को।
जी। हाँ जी। आपके भाई?
जी ये।
अच्छा, तो आप जाओगे फिर फिल्म?
बिल्कुल बिल्कुल जाएंगे।
ਅੱਛਾ ਭਾਈ, ਤੁਸੀਂ ਹੁਣੇ Trailer ਵੇਖਿਆ Maa Jaye ਫਿਲਮ ਦਾ, Jimmy Shergill ਤੇ manav vij ਹੁਣੀ ਆ ਰਹੇ ਉਨੱਤੀ ਅਗਸਤ ਨੂੰ ਫਿਲਮ ਲੈ ਕੇ Maa Jaye, ਕਿਵੇਂ ਦਾ ਤੁਹਾਨੂੰ ਲੱਗਾ Trailer ਵੈਸੇ?
Trailer ਭਾਜੀ ਬਹੁਤ ਵਧੀਆ ਲੱਗਾ। ਆਪਾਂ ਉੱਦਾਂ ਵੀ Jimmy Shergill ਦੇ ਫੈਨ ਆ ਆਪਾਂ। ਮੇਲ ਕਰਾ ਦੇ ਰੱਬਾ ਪਹਿਲਾਂ ਮੂਵੀ ਦੇਖੀ ਹੋਈ ਉਹਦੀ, ਆਪਾਂ ਨੂੰ ਬਹੁਤ ਵਧੀਆ ਉਹ ਲੱਗੀ ਸੀਗੀ। ਆ ਵੀ ਇਹਦਾ Trailer
ਦੇਖ ਕੇ ਕੀ ਮੈਸੇਜ ਲੱਗਦਾ ਤੁਹਾਨੂੰ, ਕਿਹੋ ਜਿਹਾ ਮਤਲਬ?
Trailer ਮਤਲਬ ਭਰਾਵਾਂ 'ਚ ਪਿਆਰ ਬਹੁਤ ਵਧੀਆ ਰੱਖਣਾ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ।
ਤੁਹਾਡਾ ਭਰਾ ਹੈਗਾ ਵੈਸੇ?
ਹਾਂਜੀ ਹਾਂਜੀ ਭਰਾ।
ਕਿਹੋ ਜਿਹਾ ਬੌਂਡ ਆ ਤੁਹਾਡਾ ਉਹਨਾਂ ਨਾਲ?
ਬਹੁਤ ਵਧੀਆ ਭਾਈ, ਭਰਾ ਤੋਂ ਭਰਾ ਨੂੰ ਗੱਲ ਹਰੇਕ ਸ਼ੇਅਰ ਹੋ ਜਾਂਦੀ, ਜਿਹੜੀ ਕਈ ਗੱਲਾਂ ਕਈ ਘਰਦਿਆਂ ਨੂੰ ਨਹੀਂ ਸ਼ੇਅਰ ਹੁੰਦੀਆਂ।
ਹਾਂਜੀ।
ਭਰਾ ਨਾਲ ਬਹੁਤ ਵਧੀਆ ਆਪਣਾ।
ਠੀਕ ਹੈ ਜੀ, ਫਿਰ ਜਾਓਗੇ ਫਿਲਮ ਵੇਖਣ ਉਨੱਤੀ ਅਗਸਤ ਨੂੰ?
ਹਾਂਜੀ ਹਾਂਜੀ ਭਾਈ, ਜ਼ਰੂਰ ਜਾਵਾਂਗੇ। ਮੂਵੀ Trailer ਹੀ ਬਹੁਤ ਵਧੀਆ ਭਾਈ, ਦਿਲ ਆਪ ਹੀ ਕਰ ਆਉਂਦਾ ਬੰਦੇ ਦਾ ਜਾਣ ਨੂੰ।
ਠੀਕ ਹੈ ਜੀ।
ਜਾਵਾਂਗੇ, ਜ਼ਰੂਰ ਜਾਵਾਂਗੇ।
ਕਿਵੇਂ ਲੱਗਿਆ ਭਾਜੀ, ਤੁਸੀਂ ਵੀ ਵੇਖਿਆ?
ਵਧੀਆ ਭਾਈ, ਐਨ ਵਧੀਆ ਘੈਂਟ ਸੀਗਾ। ਬਾਕੀ ਜਾਵਾਂਗੇ ਦੇਖਣ। ਤੁਹਾਨੂੰ ਪਤਾ ਭਰਾਵਾਂ ਦਾ ਪਿਆਰ ਤਾਂ ਉਦਾਂ ਹੀ ਬਹੁਤ ਹੁੰਦਾ ਵਾ।
ਤੁਹਾਡੇ ਭਾਈਆਂ ਨਾਲ ਤੁਹਾਡਾ ਕਿਹੋ ਜਿਹਾ ਪਿਆਰ?
ਭਾਈ ਆ ਬੈਠਾ ਮੇਰਾ ਵੱਡਾ ਭਾਈ।
ਕੀ ਮਤਲਬ ਕੋਈ ਹੈਗੀ ਬੌਂਡਿੰਗ? ਮਤਲਬ ਲੜਦੇ ਲੁੜਦੇ ਹੋ ਤਾਂ?
ਭਾਈ ਬਹੁਤ ਨਹੀਂ, ਕਲੇਸ਼ ਤਾਂ ਨਹੀਂ ਹੁੰਦਾ ਉਦਾਂ, ਲੜਦੇ ਲੁੜਦੇ ਤਾਂ ਨਹੀਂ ਭਾਈ ਉਦਾਂ।
ਗੱਲ ਗੁੱਲ ਸ਼ੇਅਰ ਕਰ ਦਿੰਦੇ ਹੋ?
ਸਾਰੀ ਪ੍ਰੋਪਰ ਹੀ ਭਾਈ, ਸਹੇਲੀਆਂ ਸਹੂਲੀਆਂ ਦੇ ਬਾਰੇ ਉਦਾਂ ਸਾਰਾ ਕੁਝ ਭਰਾਵਾਂ ਨਾਲ ਸ਼ੇਅਰ ਹੁੰਦਾ ਯਾਰ।
ਅੱਛਾ ਜੀ, ਉਦਾਂ Jimmy Shergill ਦੇ ਫੈਨ ਤੁਸੀਂ, ਦੇਖੀਆਂ ਫਿਲਮਾਂ?
ਹਾਂਜੀ, ਫਿਲਮਾਂ ਦੇਖੀਆਂ ਭਾਈ, ਅੱਗੇ ਵੀ ਬਹੁਤ ਕਾਫੀ ਫਿਲਮਾਂ ਦੇਖੀਆਂ ਉਹਨਾਂ ਤੇ। ਜਾਵਾਂਗੇ ਹੁਣ ਚੌਵੀ ਤਰੀਕ ਨੂੰ, ਚੌਵੀ ਨੂੰ ਹੀ ਹੋਣੀ ਨਾ?
ਨਹੀਂ, ਉਨੱਤੀ ਅਗਸਤ ਨੂੰ ਫਿਲਮ ਆ ਰਹੀ ਹੈ Maa Jaye.
ਓਕੇ, ਜਾਵਾਂਗੇ ਭਾਈ ਜ਼ਰੂਰ, ਵਧੀਆ ਦੇਖਣ।
ਤੁਸੀਂ Trailer ਵੇਖਿਆ ਹੁਣੇ ਫਿਲਮ ਦਾ Maa Jaye ਦਾ, ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਅੱਛਾ, ਤੇ ਤੁਹਾਡੇ ਆਪਣੇ ਭਰਾ ਨਾਲ ਕਿਹੋ ਜਿਹਾ ਪਿਆਰ ਹੈ?
ਇਹ ਤੁਹਾਡਾ ਭਰਾ ਹੈ?
ਹਾਂਜੀ।
ਟਵਿੰਸ ਹੋ ਤੁਸੀਂ?
ਹਾਂਜੀ।
ਤੇ ਕਿਹੋ ਜਿਹਾ ਪਿਆਰ ਹੈ, ਕੀ ਕਰਦੇ ਹੁੰਦੇ ਹੋ? ਆਪਸ ਚ ਲੜਾਈ ਲੜੂਈ ਹੁੰਦੀ ਹੈ?
ਹਾਂ, ਹੁੰਦੀ, ਥੋੜੀ ਬਹੁਤ ਹੁੰਦੀ ਆ, ਇੰਨੀ ਜ਼ਿਆਦਾ ਨਹੀਂ ਹੁੰਦੀ।
ਅੱਛਾ, ਫਿਰ ਤੁਹਾਡੇ ਚੋਂ ਕੌਣ ਮੰਨਦਾ ਫਿਰ ਇੱਕ ਦੂਜੇ ਨਾਲ, ਕਿਵੇਂ ਸੁਲਝਾਉਂਦੇ ਹੋ?
ਨਹੀਂ ਹੋ ਜਾਂਦਾ।
ਅੱਛਾ, ਇਕੱਠੇ ਸਕੂਲ ਜਾਂਦੇ?
ਹਾਂ, ਇਕੱਠੇ ਸਕੂਲ ਜਾਂਦੇ।
ਅੱਛਾ ਜੀ, ਤੁਹਾਡੀ ਹੁੰਦੀ ਹੈ ਆਪਸ ਚ ਲੜਾਈ ਦੋਵਾਂ ਦੀ?
ਹੁੰਦੀ।
ਅੱਛਾ, Trailer ਵੇਖਿਆ, ਕਿਵੇਂ ਦਾ ਲੱਗਾ ਤੁਹਾਨੂੰ ਉਹਦਾ?
ਬਹੁਤ ਚੰਗਾ।
ਕੀ ਲੱਗਾ ਵਿੱਚ ਦੇਖ ਕੇ, ਪਤਾ ਕੀ ਲੱਗਾ?
ਉਹ 'ਚ ਤਾਂ ਮਤਲਬ ਉਹ ਦੱਸਦੇ ਭਰਾ ਬਾਰੇ।
ਭਰਾਵਾਂ ਦੇ ਪਿਆਰ ਬਾਰੇ ਦੱਸਿਆ। ਉਹਦਾ ਤੁਸੀਂ Jimmy shergill ਦੀਆਂ ਫਿਲਮਾਂ ਵੇਖੀਆਂ ਪਹਿਲਾਂ?
ਦੇਖੀ।
ਅੱਛਾ, ਵਧੀਆ ਸੀਗੀਆਂ। ਜਾਓਗੇ ਫਿਲਮ ਵੇਖਣ?
ਜਾਵਾਂਗੇ।
ਤੁਹਾਡਾ ਆਪਣੇ ਭਰਾ ਨਾਲ ਕਿਹੋ ਜਿਹਾ ਰਿਸ਼ਤਾ ਹੈ? ਲੜਦੇ ਹੋ ਆਪਸ ਚ?
ਲੜਦੇ।
ਫਿਰ ਮਨਾਉਂਦਾ ਕੌਣ ਹੈ ਇੱਕ ਦੂਜੇ ਨੂੰ?
ਨਹੀਂ, ਖੁਦ ਹੀ ਹੋ ਜਾਂਦਾ।
ਅੱਛਾ, ਕੀ ਗੱਲ ਹੁੰਦੀ ਕੀ ਹੈ ਦੋਵਾਂ 'ਚ?
ਜਿੱਦਾਂ ਕੰਮ ਕੁਮ ਨਹੀਂ ਕੀਤਾ ਇੱਦਾਂ।
ਕੁੱਟਦਾ ਤਾਂ ਨਹੀਂ ਤੁਸੀਂ? ਵੱਡਾ ਕੌਣ ਤੁਹਾਡੇ ਤੋਂ?
ਆ।
ਅੱਛਾ, ਫਿਰ ਕੁੱਟਦੇ ਤਾਂ ਨਹੀਂ ਤੁਸੀਂ?
ਨਹੀਂ ਨਹੀਂ, ਕੁੱਟਦੇ ਨਹੀਂ।
ਅੱਛਾ, ਫਿਰ ਜੇ Jimmy shergill ਦੇਖ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਾਓਗੇ ਫਿਲਮ ਵੇਖਣ?
ਜਾਵਾਂਗੇ, ਜ਼ਰੂਰ ਜਾਵਾਂਗੇ।
ਤੁਸੀਂ ਵੀ ਜਾਓਗੇ?
ਜਾਵਾਂ।
ਭਾਈ, ਤੁਸੀਂ Trailer ਵੇਖਿਆ ਹੁਣੇ ਫਿਲਮ Maa Jaye ਦਾ, ਕਿਵੇਂ ਦਾ ਲੱਗਾ ਤੁਹਾਨੂੰ?
ਸਰ, ਬਹੁਤ ਵਧੀਆ ਲੱਗਾ। ਉੱਦਾਂ ਦਾ ਮੂਵੀ ਵਧੀਆ ਆ, ਜਿੱਦਾਂ ਮੇਰਾ ਭਰਾ ਆ।
ਤੁਹਾਡਾ ਭਰਾ ਇਹ ਹੈ?
ਹਾਂਜੀ ਹਾਂਜੀ।
ਕਿਹੋ ਜਿਹਾ ਪਿਆਰ ਤੁਹਾਡਾ ਇੱਕ ਦੂਜੇ ਨਾਲ?
ਸਰ, ਬਹੁਤ ਵਧੀਆ ਆ।
ਗੱਲਾਂ ਗੁੱਲਾਂ ਸ਼ੇਅਰ ਹੁੰਦੀਆਂ ਇੱਕ ਦੂਜੇ ਨਾਲ?
ਸਾਰੀ ਸਾਰੀ।
ਅੱਛਾ ਜੀ। ਤੇ Trailer ਦੇਖ ਕੇ ਕੀ ਪਤਾ ਲੱਗਾ ਤੁਹਾਨੂੰ, ਕੀ ਕੀ ਕਿਹੋ ਜਿਹਾ ਅਹਿਸਾਸ ਹੋਇਆ?
ਬਹੁਤ ਜ਼ਿਆਦਾ। ਹਾਂ, ਭਰਾ ਭਰਾ ਹੀ ਹੁੰਦਾ ਆ।
ਅੱਛਾ ਜੀ।
ਹਾਂ।
ਤੇ ਜਾਓਗੇ ਫਿਰ? ਉਨੱਤੀ ਅਗਸਤ ਨੂੰ ਫਿਲਮ ਆ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ।
Jimmy shergill ਦੀਆਂ ਉੱਦਾਂ ਫਿਲਮਾਂ ਵੇਖੀਆਂ ਹੋਰ ਵੀ ਜਿਹੜੇ manav vij ਹੋਣੀ?
ਹਾਂਜੀ ਹਾਂਜੀ, ਪਹਿਲਾਂ ਦੇਖਿਆ ਆ, ਹਾਂਜੀ।
ਅੱਛਾ, ਕਿਹੋ ਜਿਹੀਆਂ ਤੁਸੀਂ ਲੱਗੀ?
ਵਧੀਆ ਲੱਗੀਆਂ।
ਤੇ ਫਿਰ ਜਾਓਗੇ ਵੇਖਣ ਤੁਸੀਂ ਉਨੱਤੀ ਅਗਸਤ ਨੂੰ?
ਹਾਂਜੀ ਹਾਂਜੀ।
ਤੁਹਾਡਾ ਇਹ ਭਰਾ ਹੈ, ਕਿਹੋ ਜਿਹਾ ਰਿਸ਼ਤਾ ਇੱਕ ਦੂਜੇ ਨਾਲ ਤੁਹਾਡਾ?
ਬਹੁਤ ਵਧੀਆ ਭਾਈ।
ਵਧੀਆ, ਮਤਲਬ ਲੜਾਈ ਲੜੂਈ ਹੁੰਦੀ ਤੁਹਾਡੀ?
ਲੜਾਈ ਤਾਂ ਨਹੀਂ ਹੁੰਦੀ ਇੰਨੀ।
ਅੱਛਾ, ਕੀ ਗੱਲਾਂ ਸ਼ੇਅਰ ਹੁੰਦੀਆਂ?
ਮਤਲਬ ਗੱਲਾਂ ਹੁਣ ਭਰਾਵਾਂ ਵਾਲੀਆਂ ਹੀ ਹੋਣੀਆਂ, ਸਹੇਲੀਆਂ ਵਾਲੀਆਂ ਤਾਂ ਹੁੰਦੀਆਂ ਨੀ।
ਅੱਛਾ, ਫਿਰ ਮਨਾਉਂਦਾ ਕੌਣ ਆ ਜੇ ਕਿਤੇ ਇੱਕ ਦੂਜੇ ਨਾਲ ਲੜਾਈ ਵਗੈਰਾ ਹੋ ਜਾਏ ਤੇ?
ਇੱਕ ਦੂਜੇ ਨਾਲ ਲੜਾਈ ਆਪ ਹੀ ਆ ਜਾਈਦਾ ਇੱਕ ਦੂਜੇ ਦਾ।
ਆਪੇ ਹੀ ਆ ਜੀਦਾ। ਤੇ ਫਿਰ ਤੁਸੀਂ Trailer ਵੇਖਿਆ ਜਿਹੜਾ Maa Jaye ਦਾ, ਕਿਹੋ ਜਿਹਾ ਲੱਗਾ ਤੁਹਾਨੂੰ?
ਬਹੁਤ ਵਧੀਆ ਭਾਈ, ਬਹੁਤ ਵਧੀਆ ਫਿਲਮ ਬਣਾਈ ਹੈ।
ਮਤਲਬ ਮੈਸੇਜ ਤੁਹਾਨੂੰ ਕੀ ਅਹਿਸਾਸ ਹੋਇਆ ਫਿਲਮ ਵੇਖ ਕੇ ਭਰਾਵਾਂ ਦੇ ਰਿਲੇਟਡ?
ਮਤਲਬ ਭਰਾਵਾਂ 'ਚ ਪਿਆਰ ਮਤਲਬ ਜਿੱਦਾਂ ਬੜਾ ਵਧੀਆ।
ਅੱਛਾ ਜੀ, ਜਾਓਗੇ ਫਿਰ ਫਿਲਮ ਵੇਖਣ ਉਨੱਤੀ ਅਗਸਤ ਨੂੰ?
ਹਾਂਜੀ। ਹਾਂਜੀ ਹਾਂਜੀ, ਜ਼ਰੂਰ ਭਾਈ।
ਭਾਈ, ਤੁਸੀਂ ਫਿਲਮ ਦਾ Trailer ਵੇਖਿਆ, ਤੁਹਾਨੂੰ ਕਿਵੇਂ ਦਾ ਲੱਗਾ?
ਬਹੁਤ ਘੈਂਟ ਵੀਰ, ਸਿਰਾ ਹੀ।
ਅੱਛਾ ਜੀ, ਕੀ ਮੈਸੇਜ ਮਿਲਿਆ, ਅਹਿਸਾਸ ਕਿਹੋ ਜਿਹਾ ਹੋਇਆ ਫਿਲਮ ਵੇਖ ਕੇ, Trailer ਵੇਖ ਕੇ ਤੁਹਾਨੂੰ?
ਹਾਂਜੀ। ਵਧੀਆ ਲੱਗਾ ਭਾਈ, ਭਰਾਵਾਂ ਤੇ ਆ, ਵਧੀਆ ਆ।
ਅੱਛਾ ਜੀ, ਤੁਹਾਡੇ ਭਰਾ ਹੈਗੇ ਉੱਦਾਂ?
ਹਾਂਜੀ ਭਾਈ।
ਕਿਹੋ ਜਿਹਾ ਰਿਸ਼ਤਾ ਤੁਹਾਡਾ ਭਰਾ ਆਪਦਾ?
ਬਹੁਤ ਘੈਂਟ ਵੀਰ।
ਅੱਛਾ, ਲੜਾਈ ਵਗੈਰਾ ਹੁੰਦੀ?
ਫੁੱਲ ਹੁੰਦੀ, ਸਾਰਾ ਕੁਝ, ਪਿਆਰ ਵੀ ਪੂਰਾ ਭਾਈ ਆਪਣਾ।
ਅੱਛਾ ਜੀ, ਤੇ ਫਿਲਮ ਵੇਖਣ ਜਾਓਗੇ ਫਿਰ?
ਹਾਂਜੀ।
ਉਨੱਤੀ ਅਗਸਤ ਨੂੰ ਆ ਰਹੀ ਜਿਹੜੀ
ਹਾਂਜੀ ਭਾਈ, ਜਾਵਾਂਗੇ ਜ਼ਰੂਰ।
ਫਿਲਮ। ਤੁਸੀਂ ਅੱਗੇ ਵੇਖੀ Jimmy shergill ਉਹਨਾਂ ਦੀ, manav vij ਉਹਨਾਂ ਦੀ ਅੱਗੇ ਫਿਲਮ ਵੇਖੀ?
ਹਾਂਜੀ ਭਾਈ, ਦੇਖੀਆਂ ਸਾਰੀਆਂ, ਟੋਟਲ ਦੇਖਦੇ ਆ।
ਤੇ ਇਹ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵਧੀਆ ਭਾਈ, ਘੈਂਟ ਆ ਵੀਰ ਆਪਣੀ ਫਿਲਮ ਆਹ, ਆਪਣੇ ਭਰਾਵਾਂ ਤੇ ਆ, ਦੇਖਣੀ ਚਾਹੀਦੀ ਹਰੇਕ ਬੰਦੇ ਨੂੰ।
ਠੀਕ ਹੈ ਜੀ।
ਹਾਂਜੀ ਭਾਈ।
ਤੇ ਤੁਹਾਡਾ ਆਪਣੇ ਭਰਾ ਨਾਲ ਕਿਹੋ ਜਿਹਾ ਪਿਆਰ ਆ?
ਵਧੀਆ ਭਾਜੀ, ਇਦਾਂ ਹੀ ਲੜਾਈ ਲੜੂਈ ਚੱਲਦੀ ਆ ਜਿੱਦਾਂ।
ਜਾਓਗੇ ਫਿਰ ਫਿਲਮ ਵੇਖਣ?
ਹਾਂਜੀ, ਜਾਓਗੇ।
ਪਿਆਰ ਪੂਰਾ ਭਾਈ, ਘੈਂਟ ਪੂਰਾ ਪਿਆਰ ਆ ਆਪਣਾ ਫੁੱਲ।
ਅੱਛਾ, ਲੜਾਈ ਕੀ ਮਤਲਬ?
ਛਿੱਤਰ ਛਿੱਤਰ ਹੀ ਪੂਰੇ ਹੋਈਦਾ ਆ।
ਅੱਛਾ ਜੀ, ਫਿਰ ਮਨਾਉਂਦਾ ਕੌਣ ਹੈ ਇੱਕ ਦੂਜੇ ਨੂੰ?
ਆਪ ਹੀ ਮਨ ਮੁਨ ਜਾਈਦਾ ਆ।
ਅੱਛਾ, ਇਹੋ ਜਿਹਾ ਪਿਆਰ ਆ ਤੁਹਾਡਾ।
ਆਹ।
ਤੇ ਜਾਓਗੇ ਫਿਰ ਫਿਲਮ ਵੇਖਣ ਭਾਜੀ?
ਹਾਂਜੀ, ਜਾਵਾਂਗੇ ਭਾਜੀ।
ਠੀਕ ਹੈ, ਉਨੱਤੀ ਅਗਸਤ ਨੂੰ ਆ ਰਹੀ ਆ ਉੱਦਾਂ।
ਹਾਂਜੀ, ਜ਼ਰੂਰ ਭਾਜੀ।
ਕੀ ਕਹਿਣਾ ਚਾਹੋਗੇ Jimmy shergill ਹੁਣੀ ਵੇਖਦੇ ਹੋਣ ਤਾਂ?
ਵਧੀਆ ਚੀਜ਼ ਆ ਭਾਈ, ਇਦਾਂ ਹੀ ਚੀਜ਼ਾਂ ਬਣਾਉਂਦੇ ਰਹੋ, ਵਧੀਆ ਵਧੀਆ ਚੀਜ਼ ਬਣੀ ਆ।